ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ, ਤਰੱਕੀ ਦੇਵੇ ਜੀ। ਅੱਜ ਆਪਾਂ ਤੁਹਾਡੀ ਡਿਮਾਂਡ ਤੇ ਲੈ ਕੇ ਆਏ ਹਾਂ ਜੀ ਜੋਰਜੱਟ ਦੇ ਪਿਓਰ ਬਾਬੂ ਬ੍ਰਾਂਡ ਦੀ ਪਿਓਰ ਜੋਰਜੱਟ ਦੇ ਸੂਟ ਹੈ। ਰਾਮਟੈਕਸ ਦੀ ਜੋਰਜੱਟ ਵਰਗੀ ਜੋਰਜੱਟ ਹੁੰਦੀ ਹੈ ਜੀ। ਸੌਫਟ ਹੈ ਪੂਰੀ ਵਧੀਆ, ਲੜਨ ਚੁਭਣ ਵਾਲੀ ਨਹੀਂ ਤੇ ਇਹਦੇ ਥੱਲੇ ਆਮ ਕਾਟਨ ਹੀ ਲੱਗੂਗੀ, ਜਿਹੜੀ ਕਿ ਆਪਾਂ ਆਹ ਲਾਉਣੇ ਨਾਲ ਮਲ ਮਲ ਦਾ ਕੱਪੜਾ ਇਹਦੇ ਥੱਲੇ ਲੱਗੂਗਾ ਜੀ ਲਾਈਨਿੰਗ। ਤੇ ਜਿਹੜਾ ਇਹਦਾ ਵਰਕ ਹੈ ਜੀ, ਵਰਕ ਦੇ ਵਰਕ ਦੇ ਮਤਲਬ ਰੇਟ ਤੋਂ ਵੀ ਘੱਟ ਤੁਹਾਨੂੰ ਸੂਟ ਮਿਲ ਰਿਹਾ। ਜਿੰਨਾ ਕਿ ਇਹ ਵਰਕ ਹੋਊਗਾ ਨਾ, ਤੇ ਵਰਕ ਦੇ ਰੇਟ ਤੋਂ ਘੱਟ 'ਚ ਤੁਹਾਨੂੰ ਇਹ ਸੂਟ ਮਿਲ ਰਹੇ ਆ ਜੀ। ਵੀ ਜੇ ਤੁਸੀਂ ਵਰਕ ਕਰਾਓ ਤਾਂ ਉਹ ਤੋਂ ਘੱਟ ਤੁਹਾਨੂੰ ਬਣਿਆ ਬਣਾਇਆ ਸੂਟ ਹੀ ਮਿਲ ਰਿਹਾ ਜੀ। ਆਹ ਲਓ ਜੀ, ਇਹਦੀ ਲੰਬਾਈ ਚੌੜਾਈ ਦਾ ਕੋਈ ਇਸ਼ੂ ਨਹੀਂਗਾ ਜੀ, ਕਿਉਂਕਿ ਇਹਦੀ ਕਢਾਈ ਦੇ ਥੱਲੇ ਕੁਝ ਪੰਗਾ ਨਹੀਂ ਹੈਗਾ ਗਾ। ਤੁਸੀਂ ਇਹਦੀ ਲੰਬਾਈ ਚੌੜਾਈ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ। ਛੱਬੀ ਇੰਚ 'ਚ ਇਹ ਕਢਾਈ ਤਿਆਰ ਹੋਈ ਹੋਈ ਹੈ ਜੀ, ਤੇ ਤੁਸੀਂ ਵੱਧ ਘੱਟ ਕਰਨਾ ਤਾਂ ਬੇਲ ਬੂਟੀਆਂ ਕੋਈ ਪ੍ਰੋਬਲਮ ਨਹੀਂ ਜੀ। ਤੇ ਜਿਹੜਾ ਇਹਦਾ ਰੰਗ ਰਹਿਣ ਵਾਲਾ ਜੀ, ਜਿਹੜਾ ਗੁਲਾਬ ਦਾ ਫੁੱਲ ਹੁੰਦਾ ਨਾ ਜੀ ਸੂਹਾ ਜਾਂ ਉਹ ਰੰਗ ਹੈ ਜੀ। ਆਹ ਰਹਿ ਗਿਆ ਜਿਹਦਾ ਫਰੰਟ, ਇਹ ਆ ਰਹਿ ਗਈਆਂ ਇਹਦੀਆਂ ਬਾਜੂ ਜੀ। ਆ ਲਓ ਜੀ, ਆ ਇਹਦਾ ਰਹਿ ਗਿਆ ਜੀ ਬਾਜੂ, ਇਹ ਬਾਜੂ ਤੇ ਆਉਣਗੀਆਂ ਡਬਲ ਲਾਈਨਿੰਗ, ਤੇ ਆ ਆਊਗੀ ਜੀ ਸਿੰਗਲ ਲਾਈਨ ਪੌਂਚਿਆਂ ਤੇ। ਆਹ ਵਾਲੀ ਪੌਂਚੇ ਵਾਲੀ ਹੈ ਜੀ, ਸਿੰਗਲ ਲਾਈਨ ਜਿਹੜੀ ਆਹ ਵਾਲੀ ਇਹ ਆਉਣੀ ਹੈ ਜੀ ਪੌਂਚਿਆਂ ਤੇ। ਬਾਜੂ ਵਰਕ ਹੈ, ਗਲਾ ਵਰਕ ਹੈ, ਘੇਰਾ ਵਰਕ ਹੈ ਤੇ ਆਹ ਵਰਕ ਹੈ ਜੀ। ਤੁਸੀਂ ਇਹ ਵਰਕ ਕਰਵਾਓਗੇ ਤਾਂ ਹਜ਼ਾਰ ਗਿਆਰਾਂ ਸੌ ਰੁਪਏ ਦਾ ਇਕੱਲਾ ਵਰਕ ਹੈ, ਤੇ ਆਪਾਂ ਤੁਹਾਨੂੰ ਸਿਰਫ ਸੂਟ ਦੇ ਰਹੇ ਹਾਂ ਜੀ ਅੱਠ ਸੌ ਪਚਾਨਵੇਂ ਚ, ਓਨਲੀ ਅੱਠ ਸੌ ਪਚਾਨਵੇਂ ਚ। ਸਾਰਾ ਜਿਹੜਾ ਜੋਰਜੱਟ ਬਾਬੂ ਬ੍ਰਾਂਡ ਦਾ ਰਹਿਣ ਵਾਲਾ ਜੀ, ਬਹੁਤ ਵਧੀਆ ਕੱਪੜਾ ਇਹ, ਸੌਫਟ ਹੈ, ਘੈਂਟ ਹੈ, ਪਾਰਟੀ ਵੀਅਰ ਸੂਟ ਬਣਾਓ, ਇਹ ਗਰਮੀ ਸਰਦੀ ਦੋਨੇ ਮੌਸਮ 'ਚ ਪੈਂਦਾ। ਇਹਦੇ ਨਾਲ ਤੁਸੀਂ ਚਨੂਨ ਦੀ ਚੁੰਨੀ ਚਾਰ ਚੁਫੇਰੋਂ ਤਾਂ ਫੁੱਲਾਂ ਨਾਲ ਦੀ ਕਰਾਓ ਤੇ ਵਿੱਚੋਂ ਪਲੇਨ ਰੱਖੋ, ਤੇ ਬਹੁਤ ਵਧੀਆ ਚਨੂਨ ਦੀ ਜਾਂ ਪਿਓਰ ਦੀ ਵੀ ਕਰਾ ਸਕਦੇ ਹੋ। ਇੱਕ ਨੰਬਰ ਸੂਟ ਆ, ਓਨਲੀ ਅੱਠ ਸੌ ਪਚਾਨਵੇਂ ਦਾ, ਪੈਂਹਠ ਰੁਪਏ ਲੱਗੂ ਇਹਦੀ ਸ਼ਿਪਿੰਗ ਜੀ। ਪੌਂਚਾ ਵਰਕ ਹੈ, ਬਾਜੂ ਵਰਕ ਹੈ, ਗਲਾ ਵਰਕ ਹੈ, ਘੇਰਾ ਵਰਕ ਹੈ ਜੀ। ਤੇ ਬਾਕੀ ਆਪਣੇ ਕੋਲੇ ਜਿਹੜੇ ਸੂਟ ਸੀ ਕੁਛ ਆਪਣੇ ਵੀਡੀਓ ਪਾਉਣ ਤੋਂ ਪਹਿਲਾਂ ਇਹ ਜੀ ਵਿਕ ਚੁੱਕੇ ਆ, ਕਿਉਂਕਿ ਇਹ ਚੀਜ਼ਾਂ ਲੋਕ ਛੱਡਦੇ ਨਹੀਂ ਜੀ। ਜਿਨ੍ਹਾਂ ਨੇ
ਬਾ ਦੂਜੀ ਗੱਲ ਇਹ ਹੈ ਜੀ, ਆਪਣੇ ਰੇਟ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਰੇਟ 'ਤੇ ਜਦੋਂ ਆਪਣੇ ਰੇਟ ਇਹ ਲੱਗੇ ਹੋਣ ਫਿਰ ਤਾਂ ਕੋਈ ਵੀ ਨਹੀਂ ਛੱਡਦਾ ਜੀ।
ਕਿਉਂਕਿ ਜਿਹੜਾ ਗਿਆਰਾਂ ਬਾਰਾਂ ਸੌ ਦਾ ਵਰਕ ਹੋਇਆ ਹੋਇਆ ਜੀ ਇਹਦੇ ਤੇ, ਤੁਹਾਨੂੰ ਖੁਦ ਨੂੰ ਵੀ ਪਤਾ ਹੈ ਇਹ ਚੀਜ਼ ਦਾ। ਤੇ ਪਰ ਆਪਾਂ ਤੁਹਾਨੂੰ ਅੱਠ ਸੌ ਪਚਾਨਵੇਂ ਚ ਪਿਓਰ ਜੋਰਜੱਟ ਦਾ ਬਾਬੂ ਬ੍ਰਾਂਡ ਦਾ ਸੂਟ ਹੀ ਦੇ ਦੇਣਾ ਜੀ।
ਇਹਨਾਂ ਦੇ ਮੋਹਰਾਂ ਵੀ ਲੱਗੀਆਂ ਹੋਈਆਂ ਨੇ, ਹਨਾ?
ਹਾਂ, ਪੈਂਹਠ ਰੁਪਏ ਮੋਹਰਾਂ ਲੱਗੀਆਂ ਬਾਬੂ ਬ੍ਰਾਂਡ ਦੀਆਂ ਉਹ।
ਉਹ ਪਈ ਆ ਮੋਹਰ, ਆਹ ਆਹ ਉਹ ਪੀਲੇ ਸੂਟ ਤੇ ਦਿਖਾ ਦਿਓ, ਆਹ ਪਈ ਮੋਹਰ।
ਹਾਂ, ਇਹਦੇ ਸਾਰਿਆਂ ਤੇ ਮੋਹਰਾਂ ਰਹਿਣਗੀਆਂ ਜੀ ਬਾਬੂ ਬ੍ਰਾਂਡ ਦੀਆਂ। ਇਹਦਾ ਵੀ ਸੇਮ ਵਰਕ ਰਹਿਣ ਵਾਲਾ ਜੀ। ਆਹ ਆ ਗਿਆ ਜੀ ਲੱਡੂ ਰੰਗਾ ਰੰਗ, ਤੁਸੀਂ ਵਿਆਹ ਸ਼ਾਦੀ 'ਚ ਇਹਨੂੰ ਜਾਗੋ ਤੇ ਕਿਤੇ ਵੀ ਪਾ ਸਕਦੇ ਹੋ, ਪਾਰਟੀ ਵੀਅਰ ਹੈ, ਇਹਨੂੰ ਘਰੇ ਪਾਓ, ਜਿਵੇਂ ਮਰਜ਼ੀ ਪਾਓ, ਸੌਫਟ ਆ, ਤੁਹਾਨੂੰ ਪਤਾ ਹੀ ਜੋਰਜੱਟ ਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਪੈਂਦੀ। ਸੇਮ ਵਰਕ ਇਹਦੇ ਤੇ ਰਹਿਣ ਵਾਲਾ ਜੀ। ਉਹਦਾ ਕੱਪੜਾ ਸੀਗਾ ਜੀ ਸਾਢੇ ਛੇ ਮੀਟਰ, ਜਿਹੜਾ ਆਹ ਸੂਟ ਟੱਪ ਕੇ ਗਿਆ ਇਹਦਾ ਕੱਪੜਾ ਜੀ ਸਾਢੇ ਛੇ ਮੀਟਰ, ਤੇ ਜਿਹੜਾ ਆਹ ਕੱਪੜਾ ਇਹਦਾ ਕੱਪੜਾ ਰਹਿਣ ਵਾਲਾ ਜੀ ਸਵਾ ਪੰਜ ਮੀਟਰ। ਕੱਪੜਾ ਨਹੀਂ ਕਿਸੇ ਦਾ ਘੱਟ ਹੋਊਗਾ ਜੀ। ਆਹ ਲਓ ਜੀ, ਆ ਗਿਆ ਜੀ ਬਾਜੂ ਵਰਕ, ਬਾਹਾਂ ਤੇ ਆਊਗਾ। ਆਊਗਾ ਜੀ ਪੌਂਚਿਆਂ ਤੇ ਵਰਕ। ਤੁਹਾਨੂੰ ਪਤਾ ਹੈ ਜੀ ਵਰਕ ਇੰਨਾ ਗੁੰਦਮਾ, ਕਿਤੋਂ ਕੱਪੜਾ ਇਕੱਠਾ ਹੋਵੇ ਸਾਡੀ ਗਰੰਟੀ ਹੈ ਜੀ। ਬਹੁਤ ਟੌਪ ਦਾ ਵਰਕ ਹੈ, ਵਰਕ ਹੋਇਆ ਹਵਾਇਆ ਆ ਜੀ, ਅਸੀਂ ਨਹੀਂ ਕਰਾਇਆ। ਅਸੀਂ ਵਰਕ ਕਰਾਵਾਂਗੇ ਤਾਂ ਘੱਟੋ ਘੱਟ ਇਹ ਜੋਰਜੱਟ ਦਾ ਸੂਟ ਹੀ ਛੇ ਸੱਤ ਸੌ ਰੁਪਏ ਦਾ ਜੀ, ਤੇ ਉੱਤੋਂ ਫਿਰ ਹਜ਼ਾਰ ਬਾਰਾਂ ਸੌ ਦਾ ਵਰਕ ਪਊਗਾ, ਦੋ ਹਜ਼ਾਰ 'ਚ ਪਊਗਾ ਜੀ ਸੂਟ। ਇਸ ਕਰਕੇ ਅਸੀਂ ਕੱਢੇ ਕਢਾਏ ਸਾਨੂੰ ਜਦੋਂ ਮਿਲਦੇ ਆ, ਸਾਨੂੰ ਰੇਟ 'ਚ ਮਿਲ ਜਾਂਦੇ ਆ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਜਿਹੜੇ ਸਾਡੇ ਆਪ ਦਾ ਸਾਡਾ ਅਸੀਂ ਕੱਢਦੇ ਆ ਦਸਵੰਧ ਕੱਢਦੇ ਦੇ ਵਿੱਚੋਂ ਜੀ, ਉਹ ਅਸੀਂ ਠੀਕ ਠਾਕ ਕੱਢਦੇ ਹਾਂ ਵੀ ਅਸੀਂ ਕੋਈ ਲਾਲਚ ਨਹੀਂ ਕਰਦੇ ਵੀ ਸਾਨੂੰ ਵਧੀਆ ਕੱਪੜਾ ਮਿਲ ਗਿਆ ਤੇ ਢੂਈ ਮਾਰ ਲਓ, ਨਹੀਂ ਜੀ। ਅਸੀਂ ਆਪਦੀ ਕਮਾਈ ਸੇਮ ਹੀ ਕਰਨੀ ਹੈ, ਜੋ ਅਸੀਂ ਆਪਦੀ ਮਿਹਨਤ ਕੱਢਣੀ ਉਹੀ ਕੱਢਣੀ ਹੈ। ਇਹ ਲੱਡੂ ਰੰਗਾ ਰੰਗ ਹੈ ਜੀ। ਇਹ ਆ ਗਿਆ ਜੀ ਸਵਾ ਪੰਜ ਮੀਟਰ। ਜਿਹੜੇ ਹੁਣ ਆਉਣਗੇ ਜੀ, ਇਹ ਆਉਣਗੇ ਪੌਣੇ ਸੱਤ ਸੱਤ ਮੀਟਰ। ਇਹ ਤੋਂ ਬਾਅਦ ਵਾਲੇ ਜਿਹੜੇ ਤਿੰਨ ਸੂਟ ਆ ਜੀ, ਪੌਣੇ ਸੱਤ ਸੱਤ ਮੀਟਰ ਦੇ ਆ। ਆ ਲਓ ਜੀ,
ਕਲਰ ਦੇਖੋ ਇਹਨਾਂ ਦੇ ਕਿੰਨੇ ਨੇ।
ਹਾਂ, ਛੱਬੀ ਇੰਚ ਚ ਇਹਨਾਂ ਦਾ ਵਰਕ ਹੋਇਆ ਹੋਇਆ ਜੀ। ਪਿਓਰ ਬਾਬੂ ਬ੍ਰਾਂਡ ਦੀ ਜੋਰਜੱਟ ਹੈ ਜੀ, ਸੌਫਟ ਹੈ, ਪੂਰੀ ਟੌਪ ਦੀ ਜੋਰਜੱਟ ਹੈ ਜੀ। ਇਹਦਾ ਵਰਕ ਹੈ ਜਿਹੜਾ ਜੀ, ਇਹ ਮਸ਼ੀਨਾਂ ਨਹੀਂ ਕਰਦੀਆਂ, ਇਹ ਵੱਡੀਆਂ ਮਸ਼ੀਨਾਂ ਦਾ ਕੀਤਾ ਹੋਇਆ ਜੀ। ਇਹ ਬੱਲੇ ਹੀ ਕੀਤਾ ਹੋਇਆ ਜੀ, ਜਿਵੇਂ ਗੁੰਦਿਆ ਹੁੰਦਾ ਨਾ ਨਿੱਕੇ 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 ਕਰਕੇ, ਤੁਸੀਂ ਇਹਦਾ ਧਾਗਾ ਨਹੀਂ ਤਾਹਾਂ ਚੱਕ ਸਕਦੇ ਸੂਈ ਨਾਲ ਜੀ, ਇੰਨਾ ਪਿਆਰਾ ਵਰਕ ਕੀਤਾ ਹੋਇਆ। ਇਹ ਆ ਗਿਆ ਜੀ ਫਰੰਟ, ਛੱਬੀ ਇੰਚ 'ਚ ਵਰਕ ਕੀਤਾ, ਪੌਣੇ ਸੱਤ ਮੀਟਰ ਇਹ ਕੱਪੜਾ ਰਹਿਣ ਵਾਲਾ। ਤੇ ਇਹ ਆ ਗਈਆਂ ਜੀ ਇਹਦੀਆਂ ਬਾਜੂ। ਉਹ ਤੁਹਾਡੀ ਮਰਜ਼ੀ ਹੈ, ਇਹਨੂੰ ਬਾਜੂ ਤੇ ਲੈ ਕੇ ਆਉਣਾ ਜਾਂ ਘੇਰੇ ਤੇ ਲੈ ਕੇ ਆਉਣਾ। ਦੀਪੂ ਵਰਕ ਨੇੜੇ ਹੋ ਕੇ ਦਿਖਾਇਆ ਕਰ, ਇੱਕ ਵਾਰੀ ਵਰਕ ਦਿਖਾ ਦੀਪੂ ਵੀ ਕਿੰਨਾ ਕਿਊਟ ਹੈ। ਤੁਸੀਂ ਇਹਨੂੰ ਬਾਜੂ ਤੇ ਲਿਆ ਸਕਦੇ ਹੋ, ਘੇਰੇ ਤੇ ਲਿਆ ਸਕ, ਸੌਰੀ ਬਾਜੂ ਤੇ ਬਾਹਾਂ ਤੇ ਲਿਆ ਸਕ, ਉਹ ਤੇ ਇਹਨੂੰ ਭੁੱਲ ਜਾਣੀ ਹੈ, ਪੌਂਚਿਆਂ ਤੇ ਲਿਆ ਸਕਦੇ ਹੋ। ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਇਹਦਾ ਇਹੀ ਕਲਰ ਹੈ, ਪੌਣੇ ਸੱਤ ਮੀਟਰ ਇਹ ਕੱਪੜਾ। ਸਾਰੇ ਤੇ ਤੁਹਾਨੂੰ ਬਾਬੂ ਬ੍ਰਾਂਡ ਦੀਆਂ ਮੋਹਰਾਂ ਮਿਲਣਗੀਆਂ ਜੀ। ਦੇਸੀ ਕੱਪੜਾ ਨਹੀਂ ਹੈਗਾ ਇਹ, ਨਾ ਆਪਾਂ ਵੇਚਦੇ ਹਾਂ ਜੀ। ਸਾਰਿਆਂ ਤੇ ਆਹ ਲੱਗੀਆਂ ਪਈਆਂ ਜੀ, ਇਹ ਤੇ ਵੀ ਬਾਬੂ ਬ੍ਰਾਂਡ ਦੀਆਂ ਮੋਹਰਾਂ ਜੀ। ਪਿਓਰ ਜੋਰਜੱਟ ਹੈ ਬਿਲਕੁਲ, ਜਿੱਦਾਂ ਰਾਮ ਟੈਕਸ ਦੀ ਜੋਰਜੱਟ ਹੁੰਦੀ ਹੈ ਜੀ, ਸੇਮ ਜੋਰਜੱਟ ਹੈ ਇਹ। ਆਹ ਲਓ ਜੀ,
ਵੈਸੇ ਤਾਂ ਜੀ ਆਪਾਂ ਕੱਪੜਾ ਮਾੜਾ ਲੈ ਕੇ ਆਉਂਦੇ ਨਹੀਂ ਜੀ, ਇਹ ਪੱਕਾ ਮੋਹਰਾ ਲੱਗਿਆ ਹੋਇਆ, ਮਾਰ ਕੇ ਲੱਗਿਆ।
ਇਹਨਾਂ ਦੇ ਵਿੱਚੋਂ ਸਾਡੇ ਤਿੰਨ ਸੂਟ ਵਿਕ ਗਏ ਜੀ, ਵੀਡੀਓ 'ਚ ਪਾਉਣ ਦਾ ਮੌਕਾ ਨਹੀਂ ਮਿਲਿਆ। ਆਹ ਲਓ ਜੀ,
ਤੁਹਾਨੂੰ ਦੱਸੀ ਨਾ ਨਾ ਜੀ ਕਸਟਮਰ ਨੂੰ, ਜਿਹਨੂੰ ਜਿਹੜੇ ਆ ਗਏ, ਜਿਨ੍ਹਾਂ ਨੇ ਦੇਖ ਲਏ ਉਹ ਤਾਂ ਲੈ ਗਏ ਜੀ।
ਵਰਕ ਦਿਖਾਈ ਦੀਪੂ ਨੇੜੇ। ਇਹ ਵੀ ਪੌਣੇ ਸੱਤ ਮੀਟਰ ਦਾ ਸੂਟ ਰਹਿਣ ਵਾਲਾ ਜੀ, ਪਿਓਰ ਜੋਰਜੱਟ ਦਾ ਜੀ। ਆਹ ਲਓ ਜੀ, ਪੌਣੇ ਸੱਤ ਮੀਟਰ ਕੱਪੜਾ ਬਹੁਤ ਹੁੰਦਾ ਜੀ, ਬਹੁਤ। ਤੁਸੀਂ ਬੱਚੇ ਦਾ ਕੁੜਤਾ ਵੀ ਬਣਾ ਸਕਦੇ ਹੋ। ਆਹ ਲਓ ਜੀ,
ਇਕੱਲੇ ਕੱਪੜੇ ਦਾ ਮੁੱਲ ਹੀ ਆ।
ਬਾਹਾਂ ਤੇ ਲਿਆਓ।
ਹੈਮੀ ਇਕੱਲੇ ਕੱਪੜੇ ਦਾ ਮੁੱਲ ਮੰਨ ਕੇ ਚੱਲ, ਵਰਕ ਦਾ ਫਰੀ ਮੰਨ ਲਾ।
ਹੋਏ ਆਹ ਰੰਗ ਆ ਇੱਕੋ ਸੂਟ ਆਇਆ,
ਹੂੰ
ਇਹਦੇ ਥੱਲੇ ਕੀ ਪਿਆ ਕਿ ਕੱਪੜਾ ਹੀ ਇੰਨਾ।
ਇਹੀ ਹੈ।
ਅੱਛਾ, ਇਹ ਵੀ ਪੌਣੇ ਸੱਤ ਮੀਟਰ ਰਹਿਣ ਵਾਲਾ ਜੀ, ਬਾਬੂ ਬ੍ਰਾਂਡ ਦੀ ਜੋਰਜੱਟ ਹੈ। ਪਾਉਣ 'ਚ ਸੌਫਟ, ਨਾ ਲੜੇ ਨਾ ਚੁਭੇ। ਪੌਣੇ ਸੱਤ ਮੀਟਰ ਇਹਦੇ ਇਹ ਐਵੇਂ ਵਰਕ ਹੈ, ਕੋਈ ਇਸ਼ੂ ਨਹੀਂ ਹੈਗਾ ਜੀ ਲੰਬਾਈ ਚੜਾਈ ਦਾ, ਆ ਤੁਹਾਡੇ ਸਾਹਮਣੇ ਹੈ ਜੀ। ਕਿਉਂਕਿ ਜਦੋਂ ਕੰਪਨੀ ਕੋਲੇ ਬ੍ਰਾਂਡ ਦੇ ਪੀਸ, ਬ੍ਰਾਂਡ ਦਾ ਕੱਪੜਾ ਬਚ ਜਾਂਦਾ ਨਾ ਜੀ, ਜਿੰਨਾ ਜਿੰਨਾ ਲੈ ਜਾਂਦਾ, ਫਿਰ ਉਹ ਮਤਲਬ ਬਿਨਾਂ ਚੁੰਨੀਆਂ ਤੋਂ ਤਿਆਰ ਕਰਕੇ ਵੇਚ ਦਿੰਦੇ ਆ, ਉਹਨਾਂ ਦਾ ਵੀ ਫਾਇਦਾ ਤੇ ਆਪਣੇ ਵਰਗੇ ਨਹੀਂ ਫਾਇਦਾ। ਦੇਖੋ ਕਿੱਡਾ ਸੋਹਣਾ ਕਲਰ ਹੈ ਜੀ, ਇਹ ਬੱਲਾ ਹੀ ਕਲਰ ਹੈ ਜੀ, ਨਾ ਤਾਂ ਇਹ ਕਰੀਮ ਕਲਰ ਹੈ, ਨਾ ਇਹ ਆਫ ਵਾਈਟ ਹੈ, ਤੇ ਇਹਨੂੰ ਆਪਾਂ ਹਲਕਾ ਸਕਿਨ ਕਲਰ ਹੀ ਕਹਿ ਸਕਦੇ ਹਾਂ।
ਅਸੀਂ ਭਾਵੇਂ ਨੂੰ ਐਂ ਕਹਿ ਕੇ ਵੀ ਵੇਚ ਸਕਦੇ ਹਾਂ ਕਿ ਅਸੀਂ ਤਿਆਰ ਕਰਵਾਏ ਹੈ ਜੀ।
ਹਾਂ, ਇਹਦਾ ਵਰਕ ਦਿਖਾਈਂ ਜੀ ਪੁੰਨੜੀ। ਵਰਕ ਦੇਖੋ ਜੀ, ਮੇਰੀ ਗਾਰੰਟੀ ਹੈ ਜੀ, ਤੁਸੀਂ ਵਰਕ ਦੇ ਵਿੱਚ ਸੂਈ ਪਾ ਜਾਓ, ਇੰਨਾ ਸੋਹਣਾ ਵਰਕ ਹੈ। ਪੌਣੇ ਸੱਤ ਮੀਟਰ ਕੱਪੜਾ ਇਸੇ ਦਾ ਰਹਿਣ ਵਾਲਾ ਜੀ। ਆਪਣੀ ਬੇਬੀ ਦੀ ਤੁਸੀਂ ਫਰਾਕ ਵਗੈਰਾ ਵੀ ਤਿਆਰ ਕਰ ਸਕਦੇ ਹੋ।
ਇਹ ਬੁਟੀਕ ਸੂਟ ਵੱਜਦੇ ਨਾ।
ਹਾਂ, ਆ ਲਓ ਜੀ, ਆ ਗਿਆ ਜੀ ਇਹਦਾ ਬਾਜੂ ਵਰਕ।
ਤਾਂ ਮੈਂ ਹੁਣ ਵੀਡੀਓ ਪਾ ਦਾਂ YouTube ਤੇ ਇੱਕ ਛੋਟਾ ਜਿਹਾ।
ਹਾਂ, ਆ ਰਹਿ ਗਏ ਜੀ ਸੂਟ ਜਾਰਜੱਟ ਦੇ, ਬ੍ਰਾਂਡਡ ਜਾਰਜੱਟ ਹੈ, ਬਾਬੂ ਬ੍ਰਾਂਡ ਦੀ ਜਾਰਜੱਟ। ਆਪਣੇ ਕੋਲੇ ਇੰਨੇ ਕੁ ਸੂਟ ਆਏ ਸੀ ਜੀ, ਤਿੰਨ ਇਹਦੇ ਚੋਂ ਵਿਕ ਚੁੱਕੇ ਆ, ਉਹ ਬਿਨਾਂ ਵੀਡੀਓ ਤੋਂ ਵਿਕ ਗਏ। ਕਿਸੇ ਭੈਣ ਭਰਾ ਨੇ ਲੈਣਾ ਹੋਵੇ, ਅੱਠ ਸੌ ਪਚਾਨਵੇਂ ਦਾ ਸੂਟ ਹੈ ਜੀ, ਪੈਂਹਠ ਰੁਪਏ ਇਹਦੀ ਸ਼ਿਪਿੰਗ ਰਹਿਣ ਵਾਲੀ ਹੈ, ਯਾਨੀ ਕਿ ਨੌ ਸੌ
ਕੱਪੜਾ ਜਦੋਂ ਹੱਥ ਤੁਹਾਡੇ ਹੱਥ 'ਚ ਆਇਆ ਨਾ, ਉਦੋਂ ਤੁਹਾਨੂੰ ਕੁਆਲਿਟੀ ਦਾ ਪਤਾ ਲੱਗੂਗਾ ਇਹਦਾ ਜੀ।
ਵਿਦ ਸ਼ਿਪਿੰਗ ਇਹ ਪਊਗਾ ਜੀ ਨੌ ਸੌ ਸੱਠ ਰੁਪਈਆਂ ਦਾ। ਸੋ ਪ੍ਰਮਾਤਮਾ ਤੁਹਾਨੂੰ ਬਹੁਤ ਤੰਦਰੁਸਤੀਆਂ ਤਰੱਕੀਆਂ ਦੇਵੇ ਤੇ ਸਾਡੀ ਗਾਰੰਟੀ ਆ, ਅਗਰ ਜਾਰਜੱਟ ਮਾੜੀ ਹੋਵੇ ਜਾਂ ਦੇਸੀ ਹੋਵੇ ਜੀ, ਬ੍ਰਾਂਡਡ ਜਾਰਜੱਟ ਹੈ, ਬ੍ਰਾਂਡ ਵਰਕ ਹੈ, ਓਨੇ ਦਾ ਤਾਂ ਤੁਸੀਂ ਵਰਕ ਕਰਾ ਨਹੀਂ ਸਕਦੇ ਜਿਹੜੇ ਵਰਕ ਦੇ ਅਸੀਂ ਵਰਕ ਤੋਂ ਘੱਟ ਮੁੱਲ ਦਾ ਤੁਹਾਨੂੰ ਪੂਰਾ ਸੂਟ ਹੀ ਤਿਆਰ ਦੇ ਰਹੇ ਹਾਂ ਜੀ। ਸੋ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਤੰਦਰੁਸਤੀਆਂ ਦੇਵੇ। ਸਤਿ ਸ਼੍ਰੀ ਅਕਾਲ।